ਝਾਮਕਾ ਖੁਰਦ, ਤਹਿਸੀਲ ਅਤੇ ਜ਼ਿਲ੍ਹਾ ਤਰਨ ਤਾਰਨ ਸਾਹਿਬ। ਇੱਥੋਂ ਆਪਾਂ ਤੁਹਾਨੂੰ ਪੰਜ ਐਨੀਮਲ ਨੇ ਆ ਪ੍ਰਤਾਪ ਸਿੰਘ ਸ਼ਾਹ ਉਹਨਾਂ ਦੇ ਫਾਰਮ ਤੋਂ। ਵੀਡੀਓ ਐਂਡ ਤੱਕ ਬਣੇ ਰਹੋ, ਸਾਰੀ ਇਨਫੋਰਮੇਸ਼ਨ ਦਿਆਂਗੇ। ਪ੍ਰਤਾਪ ਸਿੰਘ ਸ਼ਾਹ ਉਹਨਾਂ ਤੋਂ ਸਾਰੀ ਇਨਫੋਰਮੇਸ਼ਨ ਆਪਾਂ ਲੈਨੇ ਆ। ਤੇ ਆਜੋ ਮਿਲਦੇ ਆ ਸ਼ਾਹ ਜੀ ਉਹਨਾਂ। ਸ਼ਾਹ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਸਿਹਤਾਂ ਕਾਇਮ ਨੇ?
ਵਧੀਆ ਜੀ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ ਹੀ ਚਾਹੀਦੀ।
ਹਾਂ, ਕਿਰਪਾ ਜੀ।
ਤੇ ਦੇ ਦਈਏ ਸ਼ਾਹ ਜੀ ਜਾਣਕਾਰੀ।
ਭਾਜੀ ਸੂਆ ਦੂਜਾ ਝੋਟੀ ਦਾ।
ਹਾਂਜੀ।
ਤੇ ਸੂਈ ਨੂੰ ਹੋਏ ਜੇ ਇਹਨੂੰ ਕੋਈ 20-25 ਦਿਨ, ਮਗਰ ਕੱਟਾ ਵਾ।
ਮਗਰ ਕੱਟਾ ਗਿਆ।
ਤੇ ਬੱਚੇ ਤੇ ਨਹੀਂ ਮਿਲਦੀ, ਭਾਅ ਤੇ ਮਿਲਦੀ, ਮਗਰੋਂ ਪਾਉਂਦੀ ਬੱਚਾ।
ਹਾਂਜੀ।
ਤੇ ਦੁੱਧ 8 ਲੀਟਰ ਆ ਪੱਕਾ।
ਹਾਂਜੀ।
ਤੇ 58,000 ਦੇ ਵਿੱਚ ਪਹੁੰਚ, ਗੱਡੀ ਕੋ ਆਪਦੀ ਲੈ ਆਊਗਾ ਤੇ ਪੂਰੇ 55,000 ਦੀ।
ਚਵਾਈ ਚੂਈ ਸ਼ਾਹ ਜੀ?
ਇੱਕ ਨੰਬਰ ਹੈ ਜੀ, 100 100 ਚੋ ਕੇ ਖੜੇ ਦੋ ਡੰਗ ਕੋਈ।
ਬਿਲਕੁਲ ਜੀ।
ਗਾੜੀ ਭਾਜੀ ਜਫਰਾਬਾਦੀ ਚ ਆਉਂਦੀ ਜੀ ਮਹੀਂ, ਨੀਲੀ ਰਾਵੀ ਦੀ।
ਹਾਂਜੀ। ਹਾਂਜੀ।
ਸੂਆ ਦੂਜਾ, ਦੁੱਧ 8 ਆ ਕੋ 7 ਲਾ ਲੇ।
ਹਾਂਜੀ। ਹਾਂਜੀ।
ਸੂਈ ਨੂੰ 3 ਮਹੀਨੇ ਹੋਏ ਜੇ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ 1 ਮਹੀਨੇ ਦੀ ਬਣੀ ਵੀ ਆ, ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ ਜੀ।
ਠੀਕ ਹੈ ਜੀ।
53,000 ਦੇ ਵਿੱਚ ਪਹੁੰਚ, ਗੱਡੀ ਕੋ ਆਪਦੀ ਲੈ ਆਊ ਪੂਰੇ 50 ਦੀ। ਗਾੜੀ ਭਾਜੀ ਨੀਲੀ ਰਾਵੀ ਦੀ ਤਾਜੀ ਸੂਈ ਮਹੀਂ, ਮਗਰ ਕਟਾ, ਤਿੰਨਾਂ ਚੌਂ ਦਿਨਾਂ ਸੂਈ ਜੀ।
ਹਾਂਜੀ।
ਬੌਲਾ 9-10 ਲੀਟਰ, 8 ਕਹਿ ਕੇ ਦੇਣੀ ਜੀ।
ਠੀਕ ਹੈ ਜੀ।
ਵੱਡਾ ਕੱਦ ਜੇ, 61,500 ਦੀ ਪਹੁੰਚ, 100 ਕਿਲੋਮੀਟਰ ਦੀ, ਗੱਡੀ ਕੋ ਆਪਦੀ ਲੈ 58,500 ਦੀ ਦੇਣੀ।
ਠੀਕ ਹੈ ਜੀ।
ਗਾੜੀ ਸੂਆ ਭਾਜੀ ਦੂਜਾ, ਤੀਜਾ ਲਾ ਲੇ, ਚੌਥਾ ਲਾ ਲੇ, 10ਵਾਂ ਲਾ ਲੇ, ਆਪਦੀ ਸਮਝ ਵੇਖੇ ਭੈਣ ਭਰਾ।
ਹਾਂਜੀ। ਬਿਲਕੁਲ ਜੀ।
ਸੂਈ ਨੂੰ ਹਫਤਾ ਹੋਇਆ ਜੇ, 10 ਦਿਨ, ਮਗਰ ਕਟਾ।
ਹਾਂਜੀ।
ਦੁੱਧ 8 ਆ ਕੋ 7 ਲਾ ਲੇ।
ਠੀਕ ਹੈ ਜੀ।
ਰੇਟ ਬਿਲਕੁਲ ਜਾਇਜ਼ ਆ, 54,500 ਦੀ ਪਹੁੰਚ, 100 ਕਿਲੋਮੀਟਰ ਦੀ, ਗੱਡੀ ਕੋ ਆਪਦੀ ਲੈ 51.5 ਦੀ ਦੇਣੀ।
ਠੀਕ ਹੈ ਜੀ।
ਗਾੜੀ ਭਾਜੀ ਸੂਆ ਸਰੀਰ ਪੱਖੋਂ ਜਿੰਨਾ ਭੈਣ ਭਰਾ ਮਰਜ਼ੀ ਲਾ ਲੇ, ਫੇਰ ਤੁਸੀਂ ਆਖਣਾ।
ਹਾਂਜੀ।
ਮੈਂ ਜਿੱਦਾਂ ਦੀ ਮੈਂ ਉਦਾਂ ਦਾ ਮੁੱਲ ਆ।
ਬਿਲਕੁਲ ਜੀ।
ਤੇ ਜੇ ਲਾਈਏ ਨਾ ਤਾਂ ਫੇਸ ਕੁਆਲਿਟੀ ਦੇ ਹਿਸਾਬ ਤੇ ਦੂਜੇ ਤੋਂ ਨਹੀਂ ਕਵਾ ਸਕਦਾ ਵੱਧ।
ਹਾਂਜੀ ਹਾਂਜੀ।
ਦੁੱਧ 7 ਲੀਟਰ ਜੇ, ਸੂਈ ਨੂੰ 3.5, 4 ਮਹੀਨੇ ਜੇ, ਮਹੀਨੇ ਦੀ ਬਣੀ ਵੀ ਦੱਸੀ, ਕੋਈ ਗਾਰੰਟੀ ਨਹੀਂ ਦੇਣੀ।
ਹਾਂਜੀ।
ਦੁੱਧ ਦੇ ਹਿਸਾਬ ਨਾਲ ਦੇਣੀ ਜੇ, 7 ਲੀਟਰ ਦੇ ਹਿਸਾਬ ਨਾਲ 43,000 ਦੇ ਵਿੱਚ ਪਹੁੰਚ, 100 ਕਿਲੋਮੀਟਰ ਦੀ, ਗੱਡੀ ਕੋ ਆਪਦੇ ਪੂਰੇ 40 ਦੀ ਦੇਣੀ।
ਠੀਕ ਹੈ ਸਰ।
ਹਾਂਜੀ ਹਾਂਜੀ।
ਸ਼ਾਹ ਜੀ, ਮੋਬਾਈਲ ਨੰਬਰ ਤੇ ਐਡਰੈਸ?
ਮੋਬਾਈਲ ਨੰਬਰ ਜੀ 6284441127, 62844411, ਨਾਮ ਜੀ ਪ੍ਰਤਾਪ ਸਿੰਘ ਸ਼ਾਹ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ।
ਹੱਥ ਜੋੜ ਕੇ ਬੇਨਤੀ ਇਹੋ ਹੀ ਆ ਵੀ ਘਰੇ ਆਓ ਤੇ ਤਸੱਲੀ ਕਰਕੇ ਖੜੋ।
ਹਾਂਜੀ। ਬਿਲਕੁਲ ਜੀ।
ਹਾਂਜੀ।
ਠੀਕ, ਸਤਿ ਸ਼੍ਰੀ ਅਕਾਲ।